ਹੋ ਚੁੱਕੀ ਹੈ।
ਮੈਂ ਤੁਹਾਡਾ ਵੀਰ sardar g ਤੇ ਅਸੀਂ ਘਰ ਵਾਸਤੇ ਜੀ ਸਬਜ਼ੀਆਂ ਲੈ ਕੇ ਆਏ ਹਾਂ। ਇਹ ਦੇਖੋ ਜੀ, ਮਟਰ ਲੈ ਕੇ ਆਏ ਹਾਂ। ਤੁਸੀਂ ਦੱਸੋ ਕੀ ਪ੍ਰਾਈਜ਼ ਹੋਊਗਾ ਜੀ ਇਹਨਾਂ ਦਾ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਛਿੱਲ ਲਾਉਂਦੇ ਆ ਜੀ, ਸ਼ਹਿਰਾਂ ਦੇ ਵਿੱਚ ਫਿਰ ਵੀ ਜਾਇਜ਼ ਮਿਲ ਜਾਂਦਾ ਆ। ਇਹ 20 ਰੁਪਏ ਕਿਲੋ ਲੈ ਕੇ ਆਏ ਆ ਜੀ। ਲਓ ਜੀ, ਇੱਕ ਸਾਈਡ 'ਤੇ ਰੱਖੋ। ਅਗਲੀ ਆਈਟਮ ਦਿਖਾਓ ਜੀ, ਇਹ ਕੀ ਆ?
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਲੈ ਕੇ ਆਏ ਆ ਜੀ, ਇਹ ਵੀ 20 ਰੁਪਏ ਕਿਲੋ ਹੈ ਜੀ। ਟਮਾਟਰ ਦਿਖਾ ਮੇਰਾ ਪੁੱਤ, ਟਮਾਟਰ। ਇਹ ਆ ਟਮਾਟਰ ਜੀ, ਕੱਢ ਕੇ ਦਿਖਾਓ ਜੀ, ਕੱਢ ਕੇ। ਦੱਸੋ ਇਹਦਾ ਕੀ ਪ੍ਰਾਈਜ਼ ਹੈ ਜੀ ਤੁਸੀਂ? ਇਹ ਅਸੀਂ 15 ਰੁਪਏ ਕਿਲੋ ਲੈ ਕੇ ਆਏ ਹਾਂ ਜੀ, 15 ਰੁਪਏ ਕਿਲੋ। ਇਹ ਟਮਾਟਰ 15 ਰੁਪਏ ਕਿਲੋ, 30 ਦੇ 2 ਕਿਲੋ ਹੈ ਜੀ। ਇਹਨੂੰ ਵੀ ਸਾਈਡ 'ਤੇ ਰੱਖ। ਆਲੂ, ਆਲੂ ਚੱਕ। ਆਲੂ ਤਾਂ ਪਿੰਡਾਂ ਵਿੱਚ ਆਮ ਖੱਤਿਆਂ ਵਿੱਚ ਹੀ ਮਿਲ ਜਾਂਦੇ ਆ ਜੀ, ਪਰ ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਮੁੱਲ ਹੀ ਲੈਣੇ ਪੈਣੇ ਆ।
10 ਰੁਪਏ ਕਿਲੋ ਚੱਲਦੇ ਨੇ।
10 ਰੁਪਏ ਕਿਲੋ। ਇਹ ਛਿੱਲ ਲਹਾ ਕੇ ਆਏ ਆ ਜੀ ਅਸੀਂ ਆਪਣੀ।
ਤੇ ਆਲੂਆਂ ਦੀ।
ਇਹ ਦੇਖੋ, 10 ਰੁਪਏ ਕਿਲੋ, ਜੋ ਕਿ ਪਿੰਡਾਂ ਵਿੱਚ ਖੱਤਿਆਂ 'ਚ ਆਮ ਹੀ ਮਿਲ ਜਾਂਦੇ ਆ।
ਆ ਦੇਖੋ।
ਸ਼ਹਿਰਾਂ 'ਚ ਨਹੀਂ ਮਿਲਦੇ ਜੀ।
ਆਲੂਆਂ ਦੀ ਵੀ ਛਿੱਲ ਲੱਥੀ ਹੋਈ ਹੈ।
ਅਗਲੀ ਸਬਜ਼ੀ ਦਿਖਾਓ ਜੀ। ਬਤਾਊਂ ਜੀ ਲੈ ਕੇ ਆਏ ਜੀ, ਬਤਾਊਂ।
ਜਿਹਨੂੰ ਆਪਾਂ ਬੈਂਗਣ ਕਹਿੰਦੇ, ਬੈਂਗਣ।
ਬੈਂਗਣ, ਬਤਾਊਂ ਜੀ। ਦੇਖੋ ਕਿੱਡੇ ਕਿੱਡੇ ਆ। ਇਹ ਅਸੀਂ 10 ਰੁਪਏ ਕਿਲੋ ਲੈ ਕੇ ਆਏ ਹਾਂ ਜੀ।
ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਪਿਆਜ਼।
ਗੈਸ ਕਰੋ ਕੀ ਰੇਟ ਹੈ ਜੀ ਤੁਸੀਂ। ਮੇਰੇ ਭਰਾ ਸੋਚ ਕੇ ਸਾਰੇ ਜਣੇ ਦੱਸੋ ਜੀ, ਪਿਆਜ਼ਾਂ ਦਾ ਕੀ ਰੇਟ ਹੋਊਗਾ। ਤੇ ਅਸੀਂ ਲੈ ਕੇ ਆਏ ਹਾਂ ਜੀ ਇਹ 100 ਦੇ 4 ਕਿਲੋ। ਨਹੀਂ ਜੀ, 100 ਦੇ 3 ਕਿਲੋ ਲੈ ਕੇ ਆਏ ਹਾਂ ਜੀ। 35 ਰੁਪਏ ਕਿਲੋ ਦਿੰਦੇ ਆ, 100 ਦੇ 3 ਕਿਲੋ।
ਬਸ ਇੰਨਾ ਕੁ ਰਾਸ਼ਨ ਲੈ ਕੇ ਆਏ ਹਾਂ ਜੀ, ਹੋਰ ਕੁਛ ਨਹੀਂ ਲੈ ਕੇ ਆਏ। ਜਿੰਨੇ ਵੀ ਮੇਰੇ ਵੀਰ ਸਾਡੀ ਵੀਡੀਓ ਨੂੰ ਦੇਖਦੇ ਆ ਜੀ।
ਹੁਣ ਆਪਾਂ ਲੱਗੇ ਆ ਪੂੜੀਆਂ ਬਣਾਉਣ। ਆਪਾਂ ਗੁੰਨ ਲਿਆ ਆਟਾ।
ਇਹ ਦੇਖੋ ਜੀ, ਆਟਾ ਵੀ ਗੁੰਨਿਆ ਹੋਇਆ ਹੈ ਜੀ ਅਸੀਂ।
ਹੁਣ ਆਪਾਂ ਲੱਗੇ
ਤੇ ਰੋਟੀ ਪਾਣੀ ਦੀ ਤਿਆਰੀ ਹੈ ਜੀ।
ਪੂੜੀਆਂ ਬਣਾਉਣ ਲੱਗੇ ਆਂ ਅਸੀਂ ਅੱਜ।
ਤੇ ਹੁਣ ਅਸੀਂ ਸਬਜ਼ੀਆਂ ਰੱਖਣ ਲੱਗੇ ਹਾਂ ਜੀ ਫਰਿੱਜ ਦੇ ਵਿੱਚ। ਰੱਖੋ ਜੀ ਫਰਿੱਜ ਦੇ ਵਿੱਚ ਸਬਜ਼ੀਆਂ, ਕਿਉਂਕਿ ਜਿਹੜੀ ਜਿਹੜੀ ਸਬਜ਼ੀ ਦੀ ਸਾਨੂੰ ਲੋੜ ਹੋਊਗੀ ਜੀ, ਉਹੀ ਵਰਤਾਂਗੇ। ਬੇਟਾ, ਟਮਾਟਰ ਖੋਲ੍ਹ ਕੇ ਦਿਖਾਓ ਸਾਰੇ। ਦੇਖੋ ਜੀ, ਕਿੰਨੇ ਘੈਂਟ ਟਮਾਟਰ ਆ। ਫੜ ਓਏ, ਪਿੱਛੇ ਪਾ। ਸਿਰਫ 15 ਰੁਪਏ ਕਿਲੋ ਲੈ ਕੇ ਆਂਦੇ ਸੀ ਜੀ। ਟਮਾਟਰ ਕੱਲੇ ਕੱਲੇ ਕਰ ਰੱਖ, ਕਿਹੜੇ ਖਰਾਬ ਨਾ ਹੋਣਗੇ। ਪਾ।